ਅੱਜ ਆਪਾਂ ਗੱਲ ਕਰਦੇ ਹਾਂ ਗਿੱਲੜ ਦੀ। ਗਿੱਲੜ ਕੀ ਹੁੰਦਾ? ਜਿਵੇਂ ਥੋੜ੍ਹਾ ਜਿਹਾ ਕੰਠ ਤੋਂ ਉੱਪਰ ਜਾ ਕੇ ਜਿਹੜੀ ਸਾਹ ਵਾਲੀ ਆਪਣੀ ਨਾਲੀ ਹੈ, ਹਵਾ ਵਾਲੀ ਨਾਲੀ ਹੈ, ਇਹਦੇ ਉੱਪਰ ਇੱਕ ਗਿਲਟੀ ਹੁੰਦੀ ਹੈ, ਜਿਵੇਂ ਢਾਲ ਦੀ ਸ਼ਕਲ ਦੀ ਗਿਲਟੀ ਹੁੰਦੀ ਹੈ। ਉਹਦੇ 'ਚ ਸੋਜ ਆ ਜਾਂਦੀ ਹੈ ਅਤੇ ਉਹ ਇੱਕ ਗੰਢ ਜਿਹੀ ਬਣ ਜਾਂਦੀ ਹੈ, ਜਿਹਨੂੰ ਆਪਾਂ ਗਿੱਲੜ ਕਹਿੰਦੇ ਹਾਂ। ਗਿੱਲੜ ਹੁੰਦਾ ਕਿਉਂ ਇਹ? ਇਹ ਹੁੰਦਾ ਜਦ ਥਾਇਰਾਇਡ ਦੀ ਪ੍ਰੋਬਲਮ ਹੁੰਦੀ ਹੈ ਬੰਦੇ ਨੂੰ। ਜੇ ਥਾਇਰਾਇਡ ਹਾਰਮੋਨਸ ਹੁੰਦੇ ਨੇ ਨਾ, ਉਹ ਜਦੋਂ ਖੂਨ ਦੇ ਵਿੱਚ ਮਿਲ ਜਾਣ ਜਾਂ ਫਿਰ ਖੂਨ ਖੂਨ ਦੇ ਵਿੱਚ ਮਿਲਣ ਨਾਲ ਕੀ ਹੁੰਦਾ, ਥਾਇਰਾਇਡ ਹਾਰਮੋਨ ਜਦੋਂ ਖੂਨ ਦੇ ਵਿੱਚ ਮਿਲ ਜਾਂਦੇ ਨੇ ਤਾਂ ਕੀ ਹੁੰਦਾ, ਮਰੀਜ਼ ਦੀਆਂ ਜਿਹੜੀਆਂ ਅੱਖਾਂ ਨੇਗੀਆਂ ਉਹ ਵੀ ਇਸ ਤਰ੍ਹਾਂ ਬਾਹਰ ਨਿਕਲਣ, ਜਿਵੇਂ ਡੇਲੇ ਬਾਹਰ ਨਿਕਲੇ ਹੁੰਦੇ ਨੇ, ਔਰ ਉਹਨਾਂ ਨੂੰ ਨਿਗ੍ਹਾ ਦੀ ਪ੍ਰੋਬਲਮ ਹੋ ਜਾਂਦੀ ਹੈ। ਅਤੇ ਦੂਜਾ ਕੀ ਹੈ, ਜਿਹੜੀ ਇਹ ਗੰਢ ਬਣ ਜਾਂਦੀ ਹੈ, ਇਹਦੇ ਵਿੱਚੋਂ ਕਈ ਵਾਰ ਨਾ ਗੂੰਦ ਵਰਗੀ ਰਤੋ ਬੱਤੀ ਮਾਦਾ ਜਾਂ ਗੂੰਦ ਵਰਗਾ ਨਿਕਲਣਾ ਸ਼ੁਰੂ ਹੋ ਜਾਂਦਾ। ਔਰ ਫਿਰ ਹੋਰ ਕੀ ਹੁੰਦਾ ਇਹਦੇ ਵਿੱਚ ਕਿ ਜਦੋਂ ਕਈ ਵਾਰੀ ਜਾਲੇ ਜਿਹੇ ਬਣ ਜਾਂਦੇ ਨੇ, ਜਦੋਂ ਜਾਲੇ ਜਿਹੇ ਬਣ ਜਾਂਦੇ ਫਿਰ ਗੰਢ ਬਣ ਕੇ ਥੱਲੇ ਲਮਕਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਇੱਥੇ ਆਹ ਚੀਜ਼ 'ਤੇ ਜਿਵੇਂ ਕੋਈ ਗੋਲਾ ਜਿਹਾ ਲਟਕਦਾ ਹੁੰਦਾ, ਕਈਆਂ ਦੇ ਬਹੁਤ ਦੇਖਿਆ ਆਪਾਂ ਨੇ ਇਸ ਤਰ੍ਹਾਂ ਸੋਜ ਆ ਜਾਂਦੀ ਕਾਫੀ ਸਾਰੀ, ਬਾਹਰ ਲਮਕਣਾ ਸ਼ੁਰੂ ਹੋ ਜਾਂਦਾ ਇਹ। ਅਤੇ ਕਈਆਂ ਵਾਰੀ ਮਰੀਜ਼ ਨੂੰ ਕਈ ਵਾਰੀ ਇਹਦੇ ਵਿੱਚ ਖਾਣ ਪੀਣ ਦੀ ਪ੍ਰੋਬਲਮ ਆ ਜਾਂਦੀ ਹੈ, ਜਦੋਂ ਕੁਛ ਨਿਗਲਦਾ ਅੰਦਰ ਲੰਘਾਉਂਦਾ ਉਹਦੀ ਪ੍ਰੋਬਲਮ ਆਉਂਦੀ ਹੈ, ਸਾਹ ਦੀ ਪ੍ਰੋਬਲਮ ਆ ਜਾਂਦੀ ਹੈ, ਔਰ ਨਾਲ ਕੀ ਆ ਸੈਕਸੁਅਲ ਪ੍ਰੋਬਲਮ ਵੀ ਆ ਸਕਦੀ ਹੈ ਇਹਦੇ ਨਾਲ। ਅਤੇ ਜਿਵੇਂ ਗੁਪਤ ਅੰਗਾਂ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ, ਜਿਵੇਂ ਵੀ ਸੈਕਸ ਦੇ ਆ ਗਈ ਹੈ, ਔਰ ਲੇਡੀਜ਼ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ ਹੈ। ਕਈ ਵਾਰੀ ਬੱਚਾ ਵੀ ਨਹੀਂ ਹੁੰਦਾ ਜੇ ਕਿਸੇ ਨੂੰ ਥਾਇਰਾਇਡ ਜ਼ਿਆਦਾ ਪ੍ਰੋਬਲਮ ਹੋ ਜਾਵੇ ਤਾਂ ਬੱਚਾ ਹੋਣ 'ਚ ਪ੍ਰੋਬਲਮ ਹੋ ਜਾਂਦੀ ਹੈ ਅਤੇ ਮਾਸਕ ਧਰਮ 'ਚ ਪ੍ਰੋਬਲਮ ਹੋ ਜਾਂਦੀ ਹੈ, ਡੇਟ ਦਾ ਵੱਧ ਘੱਟ ਹੋਣਾ ਜਾਂ ਇੱਦਾਂ ਦਾ, ਕਿਉਂਕਿ ਹਾਰਮੋਨਸ ਦੀ ਗੜਬੜ ਹੋ ਜਾਂਦੀ ਹੈ। ਹਾਰਮੋਨਸ ਦੀ ਗੜਬੜ ਕਰਕੇ ਸਾਰੇ ਸਰੀਰ ਦੇ ਵਿੱਚ ਗੜਬੜ ਹੋ ਜਾਂਦੀ ਹੈ। ਸੋ ਇਹਦਾ ਕਾਰਨ ਇਹੀ ਹੁੰਦਾ ਕਿ ਜਦੋਂ ਹਾਰ ਥਾਇਰਾਇਡ ਗਲੈਂਡਸ ਥਾਰ ਥਾਇਰਾਇਡ ਹਾਰਮੋਨ ਜ਼ਿਆਦਾ ਵੱਧ ਜਾਂਦੇ ਨੇ ਤਾਂ ਉਹ ਇੱਦਾਂ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ ਔਰ ਇਹ ਸੁੱਜ ਕੇ ਬੰਦੇ ਦੇ ਬਾਹਰ ਰੱਖਣਾ ਸ਼ੁਰੂ ਹੋ ਜਾਂਦਾ। ਅਤੇ ਇਹਦਾ ਇਲਾਜ ਜੇ ਆਪਾਂ ਦੇਖੀਏ ਤਾਂ ਆਮ ਡਾਕਟਰ ਕਹਿੰਦੇ ਨੇ ਆਇਓਡੀਨ ਦੇ ਖਾਣ ਦੀ ਸਿਫਾਰਸ਼ ਕਰਦੇ ਨੇ ਔਰ ਆਪਰੇਸ਼ਨ ਦੀ ਵੀ ਗੱਲ ਕਰਦੇ ਹਾਂ, ਆਪਰੇਸ਼ਨ ਕਰਵਾ ਲਓ। ਅਗਰ ਜੇ ਆਪਰੇਸ਼ਨ ਕਰਵਾ ਲਿਆ ਜਾਂਦਾ ਤਾਂ ਕਈ ਵਾਰੀ ਬੰਦੇ ਦੀ ਆਵਾਜ਼ ਵੀ ਬੰਦ ਹੋ ਜਾਂਦੀ ਹੈ ਅਤੇ ਔਰ ਹੋਰ ਵੀ ਕਈ ਅਲਾਮਤਾਂ ਪੈਦਾ ਹੋ ਸਕਦੀਆਂ ਨੇ ਅਗਰ ਆਪਰੇਸ਼ਨ ਕਰਵਾਉਣ ਨਾਲ। ਪਰ ਇਹ ਹੁੰਦਾ ਵੀ ਜਦੋਂ ਕਿਸੇ ਦੇ ਇੱਦਾਂ ਗੰਢ ਬਣ ਜਾਂਦੀ ਹੈ ਸਰੀਰ 'ਚ, ਬੜੀ ਭੈੜੀ ਲੱਗਦੀ ਹੈ ਔਰ ਪ੍ਰੋਬਲਮ ਵੀ ਆਉਂਦੀ ਹੈ ਬੰਦੇ ਨੂੰ, ਤਾਂ ਅਗਲਾ ਕੋਈ ਨਾ ਕੋਈ ਇਲਾਜ ਜ਼ਰੂਰ ਕਰਾਉਣਾ ਚਾਹੁੰਦਾ। ਸੋ ਇਹਦੇ ਵਿੱਚ ਕੀ ਹੈ, ਅਗਰ ਤੁਸੀਂ ਇਲੈਕਟ੍ਰੋ ਹੋਮਿਓਪੈਥੀ ਵਿੱਚ ਇਲਾਜ ਕਰਾਉਂਦੇ ਹੋ ਤਾਂ ਤੁਹਾਡਾ ਪ੍ਰੋਪਰ ਇਲਾਜ ਹੋ ਸਕਦਾ ਇਹਦੇ ਵਿੱਚ। ਅਤੇ ਇਲੈਕਟ੍ਰੋਪੈਥੀ ਦੇ ਵਿੱਚ ਕੀ ਹੈ, ਤੁਸੀਂ ਜੇਕਰ ਇਹਦਾ ਸਹੀ ਇਲਾਜ ਕਰਵਾਓਗੇ ਪ੍ਰੋਪਰ ਇਲਾਜ ਹੋ ਜਾਂਦਾ। ਅਗਰ ਕਸ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਕਿਸੇ ਨੂੰ ਥਾਇਰਾਇਡ ਹੈ ਜਾਂ ਮਤਲਬ ਗਿੱਲੜ ਵੀ ਹੋ ਗਿਆ ਕਿਸੇ ਨੂੰ, ਤਾਂ ਉਹ ਵੀ ਤੁਸੀਂ ਮਤਲਬ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਆਪਣਾ ਫੋਨ ਨੰਬਰ ਮੈਂਸ਼ਨ ਕੀਤਾ ਹੁੰਦਾ। ਇਲੈਕਟ੍ਰੋ ਹੋਮਿਓਪੈਥੀ ਵਿੱਚ ਕੀ ਹੈ, ਐਸ ਸੀ ਔਰ ਏ ਸੀ ਸੀਰੀਜ਼ ਦੀ ਇੱਦਾਂ ਦੀਆਂ ਦਵਾਈਆਂ ਨੇ ਜੋ ਆਪਾਂ ਦੇ ਕੇ ਇਹਦੇ 'ਚ ਇਲਾਜ ਕੀਤਾ ਜਾ ਸਕਦਾ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ। ਅਤੇ ਅਗਰ ਕਿਸੇ ਨੂੰ ਪ੍ਰੋਬਲਮ ਹੋਏ ਤੁਸੀਂ ਸੰਪਰਕ ਕਰ ਸਕਦੇ ਹੋ, ਫੋਨ ਨੰਬਰ ਆਪਣਾ ਮੈਂਸ਼ਨ ਹੁੰਦਾ, ਐਡਰੈਸ ਆਪਣਾ ਚੀਮਾ ਮੰਡੀ। ਅਗਰ ਕਿਸੇ ਨੂੰ ਪ੍ਰੋਬਲਮ ਹੋਵੇ ਔਰ ਜ਼ਰੂਰ ਸੰਪਰਕ ਕਰਿਓ ਜੀ। ਦੂਜਾ ਕੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਦਾ, ਕਿਸੇ ਵੀਰ ਦਾ ਭਲਾ ਹੋ ਸਕੇ ਜੀ। ਧੰਨਵਾਦ।